ਹੁਣ ਤਿੰਨ ਅਕਾਲੀ ਦਲ ਹੋ ਗਏ ਤੇ ਇਹਨਾਂ ਦਾ ਮੈਨੂੰ ਨਹੀਂ ਉਮੀਦ ਵੀ ਇਹਨਾਂ ਦਾ ਬੀਜੇਪੀ ਦਾ ਕਿਸੇ ਪ੍ਰਕਾਰ ਦਾ ਕਿਸੇ ਨਾਲ ਵੀ ਸਮਝੌਤਾ ਹੋਵੇ। ਤਿੰਨੇ ਹੀ ਖਿਲਰੇ ਪੁਲਰੇ ਫਿਰਦੇ ਤੇ ਪੱਲੇ ਤੇ ਇਹਨਾਂ ਦੇ ਕੁਛ ਨਹੀਂ। ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿ ਦਿਆਂ ਵੀ ਮਨਪ੍ਰੀਤ ਇਆਲੀ ਨੇ ਆਪਣੀ ਨਾਰਾਜ਼ਗੀ ਇੱਥੇ ਤੱਕ ਸ਼ੋਅ ਨਹੀਂ ਕੀਤੀ ਕਿ ਉਹ ਨਾਰਾਜ਼ ਕਿਉਂ ਉਹਨਾਂ ਨਾਲ। ਹੈਗੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹਨੇ ਕਿਹਾ ਜੀ ਆਹ ਚੁੱਕੋ ਮੇਰਾ ਅਸਤੀਫਾ, ਜੇ ਮੇਰੇ ਕਰਕੇ ਕਿਸੇ ਨੂੰ ਤਕਲੀਫ ਹੈ ਤੇ ਮੈਂ ਇਹ ਸੇਵਾ ਨਹੀਂ ਨਿਭਾ ਸਕਦਾ, ਚੁੱਕੋ ਤੁਸੀਂ।
ਜੀ,
ਅੱਜ ਦੀ ਡੇਟ ਦੇ ਵਿੱਚ ਜੇ ਕਿਤੇ ਟੱਕਰ ਲੈ ਸਕਦਾ ਕੋਈ ਸੁਖਬੀਰ ਸਿੰਘ ਬਾਦਲ ਨਾਲ ਤੇ ਉਹ ਗਿਆਨੀ ਹਰਪ੍ਰੀਤ ਸਿੰਘ ਹੈ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਪਹਿਲੀ ਸਪੀਚ ਦੇ ਵਿੱਚ ਜਿਹੜੀ 11 ਤਰੀਕ ਨੂੰ ਪ੍ਰਧਾਨਗੀ ਕਹੀ ਗੱਲ ਸੀ, ਉਹਨਾਂ ਕਿਹਾ ਸੀ ਕਿ ਪਹਿਲੀ ਗੱਲ ਤੇ ਇਹ ਹੈ ਕਿ ਮੈਨੂੰ ਪੌੜੀ ਚੜਾ ਕੇ, ਮੈਨੂੰ ਕਿਤੇ ਕੋਠੇ ਚੜਾ ਕੇ ਪੌੜੀ ਦਾ ਵਰਤੇ ਸੀ, ਮੇਰੇ ਗੱਲ ਤੇ ਡਹਿ ਨਾ ਪਾ ਦਿਓ। ਮਨਪ੍ਰੀਤ ਇਆਲੀ ਨੇ ਤੇ ਮਨਪ੍ਰੀਤ ਇਆਲੀ ਨੂੰ ਇਹ ਦੱਸ ਦਿਆਂ ਮੈਂ ਵੀ ਤੂੰ ਇਹ ਮਤ ਸੋਚੀ ਵੀ ਇਹਨਾਂ ਦੀ ਸਪੋਰਟ ਦੇ ਬਗੈਰ ਤੂੰ ਅਸੀਂ ਜਿੱਤ ਜਾਏਗਾ। ਹਸਪਤਾਲ ਵਿਕਰਮ ਜੇ ਤੇ ਸੁਪਰੀਮ ਕੋਰਟ ਦੇ ਖਾਨੇ 'ਚ ਉਹ ਇਨਵੈਸਟੀਗੇਸ਼ਨ ਜਾਰੀ ਵਾਲਾ ਜਿਹੜਾ ਸੀ ਆ ਉਹ ਫਾਂਡਾ ਬਹਿ ਗਿਆ, ਫਿਰ ਤੇ ਜ਼ਮਾਨਤ ਨਹੀਂ ਹੁੰਦੀ। ਜਿਹੜੀ ਵਕੀਲਾਂ ਦੀ ਸਟ੍ਰਾਈਕ ਹੋਈ ਹੈ ਜੀ, ਉਹ ਇੱਕ ਬੜੀ ਵੱਡੀ ਅੜਚਨ ਸੀ ਉਹਦੇ ਵਿੱਚ।
ਜੀ।
ਜੇ ਉਹ 3 ਦਿਨ ਸਟ੍ਰਾਈਕ ਨਾ ਹੁੰਦੀ ਤੇ ਜਿਹੜੀ ਹਾਈ ਕੋਰਟ 'ਚ ਇਹਨਾਂ ਨੂੰ 1-2 ਦਿਨ ਜਿਹੜੀ ਕਸਟੋਡੀਅਨ ਪਰੋਲ ਦੇਣ ਲਈ ਤਿਆਰ ਸੀ। ਐਨਐਸਏ ਦੇ ਜਿਹੜਾ ਐਨਐਸਏ ਉਹਦੇ ਮੁਤਾਬਕ ਜਿਹੜਾ ਵਾ 2 ਸਾਲ ਤੱਕ ਤੁਸੀਂ ਕਿਤੇ ਐਪਲੀਕੇਸ਼ਨ ਤੱਕ ਨਹੀਂ ਦੇ ਸਕਦੇ
ਜੀ।
ਤੇ ਇਸ ਕਰਕੇ ਇਹਨਾਂ 2 ਸਾਲ ਤੋਂ ਬਾਅਦ ਐਪਲੀਕੇਸ਼ਨ ਦਿੱਤੀ ਹੈ ਤੇ ਦੇਰ ਵੀ ਲੱਗੀ ਤੇ ਚੌਥੇ ਸਾਲ ਐਨਐਸਏ ਜਿਹੜੀ ਆ ਉਹ ਲਾਉਣੀ ਥੋੜੀ ਜਿਹੀ ਜੇ ਲਾ ਲੈਣ ਤੇ ਫਿਰ ਕੋਰਟ ਤੋੜ ਦਿੰਦੀ ਉਹਨੂੰ।
ਤੁਸੀਂ ਵੇਖ ਰਹੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ, ਮੈਂ ਨਿਸ਼ਾਨ ਸਿੰਘ। ਸੋ ਤਹਿ ਦਿਲੋਂ ਦਰਸ਼ਕਾਂ ਦਾ ਸਵਾਗਤ ਹੈ। ਸੋ ਤੁਹਾਨੂੰ ਪੰਜਾਬ ਦੀ ਰਾਜਨੀਤੀ ਅਤੇ ਸਮਾਜਿਕ ਮਸਲਿਆਂ ਬਾਰੇ ਜਾਣੂ ਕਰਵਾਉਂਦੇ ਰਹਿੰਦੇ ਹਾਂ। ਸੋ ਅੱਜ ਪਹਿਲੀ ਗੱਲਬਾਤ ਕਰਾਂਗੇ 2027 ਵਿਧਾਨ ਸਭਾ ਚੋਣਾਂ 'ਚ ਨਵਾਂ ਕੀ ਹੋਣ ਜਾ ਰਿਹਾ ਹੈ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੀ ਪਿਛਲੇ ਸਮੇਂ ਲੰਬੀ ਯਾਰੀ ਦੋਸਤੀ ਸੀਗੀ ਬੀਜੇਪੀ ਦੇ ਨਾਲ, ਸੋ ਸੂਤਰਾਂ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਅਤੇ ਬੀਜੇਪੀ ਦਾ ਗੱਠਜੋੜ ਹੋਣ ਦੇ ਆਸਾਰ ਸਾਹਮਣੇ ਆਏ। ਸੋ ਨਾਲ ਹੀ ਗੱਲ ਕਰਾਂਗੇ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ 'ਚ ਬਗਾਵਤ ਹੋਣ ਦੇ ਕਾਰਨ ਅਤੇ ਬਿਕਰਮ ਮਜੀਠੀਆ ਦੀ ਜ਼ਮਾਨਤ ਹੋ ਸਕਦੀ ਹੈ ਜਾਂ ਨਹੀਂ। ਸੋ ਮੇਰੇ ਨਾਲ ਜੁੜੇ ਨੇ ਸੀਨੀਅਰ ਪੱਤਰਕਾਰ ਜਸਵੀਰ ਸਿੰਘ ਪੱਟੀ ਸਾਹਿਬ। ਸੋ ਪੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ। ਸੋ ਪੱਟੀ ਸਾਹਿਬ ਜੀ, ਪਹਿਲਾ ਸਵਾਲ ਇਹ ਹੈਗਾ ਕਿ ਖੇਤਰੀ ਪਾਰਟੀ ਜਿਹੜੀ ਹੈਗੀ ਹੈ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਦੀ ਬੀਜੇਪੀ ਦੇ ਨਾਲ ਲੰਬੀ ਯਾਰੀ ਦੋਸਤੀ ਰਹੀ ਹੈ, ਗੱਠਜੋੜ ਲੰਬਾ ਰਿਹਾ ਉਹਨਾਂ ਦਾ, ਸੋ ਉਸ ਬਾਰੇ ਜੋ ਸੋਸ਼ਲ ਮੀਡੀਆ ਤੇ ਚਰਚਾਵਾਂ ਚੱਲ ਰਹੀਆਂ ਹੈਗੀਆਂ ਨੇ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਵਾਸਤੇ ਗੱਠਜੋੜ ਕਹਿੰਦੇ ਵੀ ਬਹੁਤ ਜ਼ਰੂਰੀ ਹੈ, ਉਸ ਬਾਰੇ ਤੁਸੀਂ ਕੀ ਕਹੋਗੇ ਜੀ?
ਜਿਹੜੀ ਬੀਜੇਪੀ ਆ ਉਹ ਬਾਣੀਆਂ ਦੀ ਪਾਰਟੀ ਆ ਜੀ।
ਜੀ।
ਉਹ ਪੂਰਾ ਬਜਟ ਬਣਾਉਂਦੀ ਆ, ਪੂਰਾ ਲੇਖਾ ਜੋਖਾ ਕਰਦੀ ਆ ਤੇ ਫਿਰ ਜਾ ਕੇ ਕੋਈ ਕਿਸੇ ਪ੍ਰਕਾਰ ਦਾ ਕੋਈ ਸਮਝੌਤਾ ਕਰਦੀ ਹੈ।
ਜੀ।
ਬੀਜੇਪੀ ਦੇ ਜਨਸੰਘ ਦਾ ਤੇ ਅਕਾਲੀ ਦਲ ਦਾ ਪਹਿਲਾ ਜਿਹੜਾ ਸਮਝੌਤਾ ਸੀ 1969 ਚ ਹੋਇਆ ਸੀ ਤੇ ਇਹਨਾਂ ਨੇ 100 ਜਿਹੜੀ 43 ਸੀਟਾਂ ਦੀ ਚੋਣ ਲੜੀ ਸੀ ਇਹਨਾਂ ਨੇ।
ਜੀ।
ਉਦੋਂ 43 ਤੇ ਲੜੀ ਸੀ ਤੇ ਉਸ ਤੋਂ ਬਾਅਦ ਜਦੋਂ ਇਹਨਾਂ ਦੇ ਸਮਝੌਤੇ ਹੁੰਦੇ ਰਹੇ ਤੇ ਇਹ ਸਿਰਫ ਤੇ ਸਿਰਫ 23 ਸੀਟਾਂ ਦੀ ਚੋਣ ਲੜਦੇ ਰਹੇ।
ਜੀ।
ਕਦੀ 19 ਜਿੱਤ ਲਿਆ, ਕਦੀ 12 ਜਿੱਤ ਲਿਆ, ਕਦੀ 3 ਜਿੱਤ ਲਿਆ, ਇਸ ਤਰ੍ਹਾਂ ਚੱਲਦਾ ਰਿਹਾ ਇਹਨਾਂ ਦਾ।
ਹਾਂਜੀ।
ਤੇ ਹੁਣ ਤੱਕ ਜਿਹੜੀਆਂ 13 ਵਿਧਾਨ ਸਭਾ ਚੋਣਾਂ ਹੋਈਆਂ, ਉਹਨਾਂ ਦੇ ਵਿੱਚ ਬੀਜੇਪੀ ਦੇ 7 ਵਾਰੀ ਸਮਝੌਤਾ ਜਿਹੜਾ ਅਕਾਲੀ ਦਲ ਨਾਲ ਕੀਤਾ ਇਹਨਾਂ ਨੇ, ਗੱਠਜੋੜ ਕੀਤਾ।
ਜੀ।
ਸਰਕਾਰ 'ਚ ਵੀ ਗੱਠਜੋੜ ਤੇ ਰਹੇ ਤੇ ਉੱਦਾਂ ਵੀ ਇਹਨਾਂ ਦਾ ਗੱਠਜੋੜ ਰਿਹਾ।
ਜੀ।
ਲੇਕਿਨ 2021 ਦੇ ਵਿੱਚ 20 ਦੇ ਵਿੱਚ ਜਿਹੜਾ ਮੋਰਚਾ ਸਾਡਾ ਲੱਗਦਾ ਕਿਸਾਨਾਂ ਦਾ, ਤੇ ਇਹਨਾਂ ਨੇ ਫਿਰ ਵੇਖਿਆ ਵੀ ਸਾਡਾ ਤਾਂ ਵੋਟ ਬੈਂਕ ਹੀ ਕਿਸਾਨੀ ਹੈ,
ਜੀ।
ਸਾਡਾ ਤੇ ਵੋਟ ਬੈਂਕ ਖੁਰ ਜੂਗਾ। ਇਹਨਾਂ ਨੇ ਫਿਰ ਉਸ ਟਾਈਮ ਦੇ ਉੱਤੇ ਸੀਗਾ ਆਪਣਾ ਸਮਝੌਤਾ ਤੋੜਿਆ ਤੇ ਇੱਕ ਜਿਹੜਾ ਮੰਤਰੀ ਸੀ ਉਹਨੇ ਅਸਤੀਫਾ ਦੇ ਦਿੱਤਾ, ਬੀਬੀ ਹਰਸਿਮਰਤ ਕੌਰ ਬਾਦਲ ਨੇ।
ਜੀ।
ਮਜਬੂਰੀ ਦੇ ਵਿੱਚ ਉਹਦਾ ਇਹ ਤੋੜ ਕੇ ਰਾਜੀ ਨਹੀਂ ਸੀ ਹੈਗੇ।
ਹਾਂਜੀ।
ਅੱਜ ਬੀਜੇਪੀ ਦੇ ਜਿਹੜੇ ਉੱਪਰਲੇ ਲੀਡਰ ਨੇ ਉਹ ਗੱਲ ਕਹਿੰਦੇ ਵੀ ਔਖੇ ਵੇਲੇ ਸਾਡੀ ਦਾ ਪਿੱਠ ਛੁਰਾ ਮਾਰ ਕੇ ਭੱਜ ਗਏ ਸੀ, ਮੈਂ ਸਮਝੌਤਾ ਅਸੀਂ ਕਿਉਂ ਕਰੀਏ।
ਜੀ।
ਦੂਸਰੀ ਚੀਜ਼, ਉਦੋਂ ਅਕਾਲੀ ਦਲ ਇੱਕ ਸੀਗਾ, ਅੱਜ ਹੁਣ ਇਹ ਅਕਾਲੀ ਦਲ ਘੱਟੋ ਘੱਟ 3 ਬਣ ਗਏ ਨੇ, ਜਿਹਦੇ ਵਿੱਚ ਤੁਸੀਂ ਵੇਖੋ ਜਿਹੜਾ ਅਕਾਲੀ ਦਲ ਸਾਡਾ ਹੈਗਾ ਵਾ ਅੰਮ੍ਰਿਤਪਾਲ ਵਾਲਾ, 2 ਐਮਪੀ ਨੇ ਉਹਦੇ।
ਹਾਂਜੀ। ਹਾਂਜੀ।
2 ਐਮਪੀ ਹੋਣ ਤੋਂ ਬਾਅਦ ਉਹਨਾਂ ਦੀ ਆਪਣੀ ਇੱਕ ਸੇ ਆ। ਅੱਜ ਉਹਨਾਂ ਨੇ ਆਪਣਾ ਸਰਦੂਲਗੜ੍ਹ ਤੋਂ ਜਿਹੜੇ ਐਡਵੋਕੇਟ ਇਮਾਨ ਸਿੰਘ ਮਾਨ ਨੇ ਉਹਨਾਂ ਨੂੰ ਆਪਣਾ ਜਿਹੜਾ ਉੱਥੋਂ ਹਲਕਾ ਇੰਚਾਰਜ ਬਣਾਤਾ, ਇਹਦਾ ਮਤਲਬ ਆਪਣਾ ਉਮੀਦਵਾਰ ਬਣਾਤਾ ਉੱਥੋਂ ਨੇ।
ਜੀ।
ਉਹਨਾਂ ਸ਼ੁਰੂ ਜਿਹੜੀ ਉਹ ਮਾਲਵੇ ਚੋਂ ਕੀਤੀ ਹੈ। ਹਾਲੀ ਕਿ ਉਹਨਾਂ ਦਾ ਪੰਜਾਬ ਦੇ 2 ਜ਼ਿਲ੍ਹੇ ਜਿਹੜੇ 4 ਜ਼ਿਲ੍ਹੇ ਅੰਮ੍ਰਿਤਸਰ, ਪਠਾਨਕੋਟ ਤੇ ਗੁਰਦਾਸਪੁਰ ਤੇ ਤਰਨਤਾਰਨ, ਇਹ ਬਹੁਤ ਬਹੁਤਾ ਕੁਝ ਦਿਖਾਈ ਦਿੰਦਾ ਨਹੀਂ, ਲੇਕਿਨ ਉਹਨਾਂ ਦੀ ਸ਼ੁਰੂਆਤ ਵਧੀਆ ਹੈ।
ਹਾਂਜੀ। ਜੀ। ਸਹੀ ਗੱਲ ਹੈ।
ਸਰਦੂਲਗੜ੍ਹ ਹਲਕੇ ਤੋਂ ਜਿਹੜੇ ਅਜੀਤ ਸਿੰਘ ਮੋਫਰ congress ਵੱਲੋਂ ਤੇ ਬਲਵਿੰਦਰ ਸਿੰਘ ਭੂੰਦੜ ਜਿਹੜੇ ਅਕਾਲੀ ਦਲ ਬਾਦਲ ਵੱਲੋਂ ਚੋਣ ਲੜਦੇ ਆ ਰਹੇ ਨੇ।
ਜੀ।
ਹੁਣ ਤੀਸਰਾ ਉਮੀਦਵਾਰ ਇਹ ਵੀ ਉੱਥੇ ਚੱਲ ਜੂ ਇਹਨਾਂ ਦਾ।
ਜੀ।
ਉਸ ਤੋਂ ਇਲਾਵਾ ਆ ਗਿਆ ਪੁਨਰ ਸੁਰਜੀਤ ਅਕਾਲੀ ਦਲ। ਜਿਹੜਾ ਪੁਨਰ ਸੁਰਜੀਤ ਅਕਾਲੀ ਦਲ ਆ, ਜੇ ਆਪਾਂ ਉਹਦੀ ਗੱਲ ਕਰ ਲਈਏ ਤੇ ਵੇਖੋ ਪੁਨਰ ਸੁਰਜੀਤ ਅਕਾਲੀ ਦਲ ਵੀ ਬਾਅਦ ਚ ਹੋਣ ਆਇਆ, ਤੇ ਇਸ ਕਰਕੇ ਅੱਜ 3 ਅਕਾਲੀ ਦਲ ਹੋ ਗਏ। ਤੇ ਜਿਹੜੀ ਬੀਜੇਪੀ ਉਹ ਕਹਿੰਦੀ ਹੈ ਵੀ ਸਮਝੌਤਾ ਕਿਹਦੇ ਨਾਲ ਕਰੀਏ ਅਸੀਂ।
ਜੀ।
ਇਹਨਾਂ ਦੇ ਤੇ ਜਿਹੜੀ ਆ ਉਹ ਡੱਡੂਆਂ ਦੀ ਪੰਸੇਰੀ ਵਾਂਗ ਖਿਲਣ ਕਰਕੇ ਜਿਹੜਾ ਸੀ ਉਹ ਸਮਝੌਤਾ ਕਰਨ ਤੋਂ ਲਿਆਉਣਾ ਕਰਨੀ ਕਰਨੇ ਕਿ ਨਹੀਂ, ਇਹਨਾਂ ਨੂੰ ਚੰਗੀ ਗੱਲ ਅਸੀਂ ਇਕੱਲੇ ਲਾ ਲਈਏ ਸੀ।
ਜੀ।
ਭਾਵੇਂ ਕਿ ਉਹਨਾਂ ਨੂੰ ਆਹ ਜਿਹੜੀਆਂ ਚੋਣਾਂ ਹੋਈਆਂ ਨੇ ਪੰਚਾਇਤ ਸਮਿਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਉਹਦੇ ਵਿੱਚ ਬਹੁਤਾ ਕੁਝ ਮਿਲਿਆ ਨਹੀਂ ਉਹਨਾਂ ਨੂੰ।
ਜੀ।
ਕਿਉਂ ਨਹੀਂ ਮਿਲਿਆ? ਵੀ ਇਹ ਪੇਂਡੂ ਖੇਤਰ ਸੀ, ਉਹ ਉਹਨਾਂ ਨੇ ਸੋਚਿਆ ਸੀ ਵੀ ਪੇਂਡੂ ਖੇਤਰ ਸ਼ਾਇਦ ਸਾਡੀ ਰਸਾਈ ਹੋ ਜੇ, ਲੇਕਿਨ ਫੇਰ ਵੀ ਉਹ ਆਪਣੀਆਂ 47 ਸੀਟਾਂ ਲੈ ਕੇ ਉਹਨਾਂ ਵਾਸਤੇ ਸਫੀਸ਼ੀਐਂਟ ਆ। ਬੀਜੇਪੀ ਦਾ ਜ਼ਿਆਦਾ ਰੁਝਾਨ ਸ਼ਹਿਰੀ ਖੇਤਰ ਦੇ ਵਿੱਚ
ਜੀ।
ਇਸ ਕਰਕੇ ਉਹ ਕਿਹਦੇ ਨਾਲ ਸਮਝੌਤਾ ਕਰਨਾ, ਵਿਚਾਰ ਕਰਦੇ ਸਮਝੌਤਾ ਕਰੀਏ ਤੇ ਕਰੀਏ ਕਿਹਦੇ ਨਾਲ। ਸੋ ਬਾਦਲ ਦਲ ਨਾਲ ਕਰਨਾ ਨਹੀਂ ਚਾਹੁੰਦੇ ਕਿ ਉਹ ਕਹਿੰਦੇ ਸਾਡੀ ਪਿੱਠ ਛੁਰਾ ਮਾਰਿਆ ਨਾ ਔਖੇ ਵੇਲੇ ਤੇ ਅਸੀਂ ਸਮਝੌਤਾ ਅਸੀਂ ਕਿਉਂ ਕਰੀਏ।
ਹਾਂਜੀ। ਹੂੰ।
ਜਿਹੜੀ ਦੂਸਰੇ ਨੇ ਉਹਨਾਂ ਦੇ ਪੱਲੇ ਜੇ ਕਿਸੇ ਦੇ ਪੱਲੇ ਵੀ ਕੁਛ ਨਹੀਂ ਹੈਗਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੇਖੋ ਜਿਸ ਤਰੀਕੇ ਨਾਲ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਗੱਲ ਤੋਂ ਫੜ ਕੇ ਅੰਦਰ ਦਿੱਤਾ।
ਹਾਂਜੀ।
ਖਾਲਿਸਤਾਨ ਦੀ ਜੇ ਮੰਗ ਦੀ ਗੱਲ ਕਰਦੇ ਹੋ, ਭਾਰਤੀ ਸੰਵਿਧਾਨ ਕਹਿੰਦਾ ਜਿਹੜਾ ਵਾ ਸਾਡਾ ਉਹ 'ਚ ਸਾਡਾ ਫੰਡਾਮੈਂਟਲ ਰਾਈਟ ਹੈ
ਜੀ।
ਉਹਦੇ ਬਿਹਾਫ ਦੇ ਉੱਤੇ ਹੀ ਸਾਨੂੰ ਜਿਹੜਾ ਵਾ ਇਹ ਸੁਪਰੀਮ ਕੋਰਟ ਨੇ ਕਿਹਾ ਸੀ, ਸੁਪਰੀਮ ਕਿਹਾ ਸੀ ਜੇ ਕੋਈ ਸ਼ਾਂਤਮਈ ਤਰੀਕੇ ਨਾਲ ਖਾਲਿਸਤਾਨ ਦੀ ਮੰਗ ਕਰਦਾ ਤੇ ਕੋਈ ਗਲਤ ਨਹੀਂ ਹੈਗਾ।
ਹਾਂਜੀ।
ਇਸ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਬਿਨਾਂ ਵਜ੍ਹਾ ਤੋਂ ਫੜ ਕੇ, ਬਿਨਾਂ ਕੋਈ ਮੈਂ ਲੋੜ ਨਹੀਂ ਸੀ ਜਾਂ ਫੜ ਕੇ ਕੀਤਾ, ਉਹ 'ਚ ਪੰਜਾਬ ਸਰਕਾਰ ਵੀ ਦੋਸ਼ੀ ਹੈ ਤੇ ਕੇਂਦਰ ਸਰਕਾਰ ਵੀ ਦੋਸ਼ੀ ਹੈ।
ਜੀ।
ਹੁਣ ਤਿੰਨ ਅਕਾਲੀ ਦਲ ਹੋ ਗਏ ਤੇ ਇਹਨਾਂ ਦਾ ਮੈਨੂੰ ਨਹੀਂ ਉਮੀਦ ਵੀ ਇਹਨਾਂ ਦਾ ਬੀਜੇਪੀ ਦਾ ਕਿਸੇ ਪ੍ਰਕਾਰ ਦਾ ਕਿਸੇ ਨਾਲ ਵੀ ਸਮਝੌਤਾ ਹੋਵੇ। ਤਿੰਨੇ ਹੀ ਖਿਲਰੇ ਪੁਲਰੇ ਫਿਰਦੇ ਤੇ ਪੱਲੇ ਤਿੰਨਾਂ ਦੇ ਕੁਛ ਨਹੀਂ। ਜੇ ਤਿੰਨੇ ਇਹਨਾਂ ਖਿਲਰੇ ਪੁਲਰੇ ਰਹਿ ਤੇ ਬਣਨਾ ਤਿੰਨਾਂ ਦਾ ਕੁਛ ਨਹੀਂ।
ਜੀ।
ਇਸ ਕਰਕੇ ਮੈਂ ਸੋਚਦਾ ਕਿ ਬੀਜੇਪੀ ਇਹਨਾਂ ਦਾ ਸਮਝੌਤਾ ਨਹੀਂ ਕਰੇਗੀ, ਬੀਜੇਪੀ ਆਪਣੀ ਕਿਸਮਤ ਆਪ ਅਜ਼ਮਾਏਗੀ। ਕੁਝ ਜੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੀ ਗੱਲ ਕਰਦੇ ਆਪਾਂ, ਨਾਲ ਕਰਦੇ ਅਸੀਂ ਪੰਚਾਇਤ ਸਮਿਤੀ ਦੀਆਂ ਚੋਣਾਂ, ਉਹ ਇੱਕ ਪੇਂਡੂ ਖੇਤਰ ਦੀਆਂ ਚੋਣਾਂ ਸੀ, ਸ਼ਹਿਰੀ ਖੇਤਰ ਤੋਂ ਹੀ ਹੋਈ ਨਹੀਂ, ਅੱਧੀਆਂ ਸੀਟਾਂ ਉਹਦਾ ਪਈਆਂ ਇਹਨਾਂ ਦੀਆਂ।
ਜੀ। ਜੀ।
ਤੇ ਮੈਨੂੰ ਜਿਹੜੀ ਇਨਫੋਰਮੇਸ਼ਨ ਉਹ ਕਹਿੰਦੇ ਵੀ ਭਾਵੇਂ ਅਸੀਂ 117 ਸੀਟਾਂ ਤੇ ਲੜਾਂਗੇ,
ਜੀ।
ਲੇਕਿਨ ਅਸੀਂ ਜਿਹੜਾ ਫੋਕਸ ਜਿਹੜਾ ਆਪਣੀਆਂ 30 ਤੋਂ ਲੈ ਕੇ 40 ਸੀਟਾਂ ਤੇ ਕਰਾਂਗੇ, ਜਿੱਥੇ ਸਾਡੀ ਆਪਣਾ ਆਧਾਰ ਕੋਈ ਹੈਗਾ ਅੱਗੇ। ਜੀ।
ਜੀ। ਸੋ ਪੱਟੀ ਸਾਹਿਬ, ਜਿਸ ਤਰ੍ਹਾਂ ਪੁਨਰ ਸੁਰਜੀਤ ਅਕਾਲੀ ਦਲ ਪੰਜਾਬ ਨੂੰ ਨਵੀਆਂ ਲੀਹਾਂ ਤੇ ਲਿਜਾਣ ਵਾਸਤੇ ਕਾਇਮ ਕੀਤਾ ਗਿਆ ਸੀਗਾ, ਪਰ ਗਿਆਨੀ ਹਰਪ੍ਰੀਤ ਸਿੰਘ ਦੀ ਪ੍ਰਧਾਨਗੀ ਦੇ ਹੇਠ ਲੀਡਰਾਂ ਦੇ ਵਿੱਚ ਬਗਾਵਤ ਜਿਹੜੀ ਛਿੜ ਚੁੱਕੀ ਹੈ, ਉਸ ਤੇ ਕੀ ਕਹੋਗੇ?
ਪਹਿਲੀ ਗੱਲ ਤੇ ਮੈਂ ਇਹ ਗੱਲ ਕਹਿ ਦਿਆਂ ਵੀ ਮਨਪ੍ਰੀਤ ਇਆਲੀ ਨੇ ਆਪਣੀ ਨਾਰਾਜ਼ਗੀ ਇੱਥੇ ਤੱਕ ਸ਼ੋਅ ਨਹੀਂ ਕੀਤੀ ਕਿ ਉਹ ਨਾਰਾਜ਼ ਕਿਉਂ ਉਹਨਾਂ ਨਾਲ,
ਜੀ।
ਜਾਂ ਤੇ ਉਹ ਨਾਰਾਜ਼ਗੀ ਸ਼ੋਅ ਕਰਨ ਤੇ ਇਸ ਕਰਕੇ ਸ਼ੋਅ ਕਰਦਾ ਨਹੀਂ।
ਹਾਂਜੀ।
ਜਿਹੜੀ ਇਹਨਾਂ ਦੀ ਕੱਲ ਮੀਟਿੰਗ ਹੋਈ ਆ,
ਜੀ।
ਉਸ ਮੀਟਿੰਗ ਦੇ ਵਿੱਚ ਜਿਹੜੇ ਸਾਡੇ ਸੈਕਟਰੀ ਜਨਰਲ ਬਣਾਏ ਗਏ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹਨੇ ਕਿਹਾ ਜੀ ਆਹ ਚੁੱਕੋ ਮੇਰਾ ਅਸਤੀਫਾ, ਜੇ ਮੇਰੇ ਕਰਕੇ ਕਿਸੇ ਨੂੰ ਤਕਲੀਫ ਹੈ ਤੇ ਮੈਂ ਇਹ ਸੇਵਾ ਨਹੀਂ ਨਿਭਾ ਸਕਦਾ, ਚੁੱਕੋ ਤੁਸੀਂ।
ਜੀ। ਜੀ।
ਹੁਣ ਉਹ ਤੇ ਅਸਤੀਫਾ ਦੇ ਕੇ ਪਾਸੇ ਹੋ ਗਏ, ਲੇਕਿਨ ਉਹਨਾਂ ਦਾ ਅਸਤੀਫਾ ਪ੍ਰਵਾਨ ਨਹੀਂ ਕੀਤਾ ਗਿਆ।
ਜੀ।
ਜਿਹੜੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਹੈਗੇ ਸੀ, ਉਹ ਕਹਿੰਦੇ ਸੀ ਮੈਨੂੰ ਇਹ ਗੱਲ ਦੱਸੋ, ਮੈਂ ਤੁਹਾਡੇ ਕਿਸੇ ਨੂੰ ਕਿਹਾ ਸੀ ਮੈਨੂੰ ਪ੍ਰਧਾਨ ਬਣਾਓ? ਮੈਂ ਤੇ ਇਹ ਗੱਲ ਕਹੀ ਸੀ ਕਿ ਮੈਨੂੰ ਜਿੱਥੇ ਖੜਾ ਕਰੋਗੇ ਮੈਂ ਡਾਂਗ ਫੜ ਕੇ ਖਲੋਊਂਗਾ, ਤੇ ਮੈਨੂੰ ਪ੍ਰਧਾਨ ਨਹੀਂ, ਪ੍ਰਧਾਨ ਤੁਸੀਂ ਕੋਈ ਪੋਲੀਟੀਕਲ ਬੰਦਾ ਬਣਾਓ।
ਜੀ। ਜੀ।
ਤੇ ਮੇਰੇ ਕਰਕੇ ਤਕਲੀਫ ਤੇ ਚੁੱਕੋ ਮੇਰਾ ਅਸਤੀਫਾ ਲੈ ਲਓ, ਤੁਸੀਂ ਇਹਨੂੰ ਬਣਾ ਲਓ, ਮੈਂ ਤੁਹਾਡੇ ਨਾਲ ਖੜਾ ਹਾਂ ਤੁਹਾਡੇ ਨਾਲ।
ਜੀ।
ਜਦੋਂ ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਸੀ ਉਦੋਂ ਬੀਬੀ ਜਗੀਰ ਕੌਰ ਨੇ ਕੀ ਕਿਹਾ ਸੀ? ਉਹਨਾਂ ਨੇ ਇਹ ਗੱਲ ਕਹੀ ਸੀ ਵੀ ਅੱਜ ਦੀ ਡੇਟ ਦੇ ਵਿੱਚ ਜੇ ਕਿਤੇ ਟੱਕਰ ਲੈ ਸਕਦਾ ਕੋਈ ਸੁਖਬੀਰ ਸਿੰਘ ਬਾਦਲ ਨਾਲ, ਤੇ ਉਹ ਗਿਆਨੀ ਹਰਪ੍ਰੀਤ ਸਿੰਘ ਹੈਗੇ, ਜਿਨ੍ਹਾਂ ਨੂੰ ਕੋਈ ਲਫ਼ਜ਼ ਵੀ ਬੋਲਣ ਵਾਸਤੇ ਹੈਗੇ ਨੇ, ਧਾਰਮਿਕ ਤੌਰ ਤੇ ਵੀ ਚੰਗਾ ਬੋਲ ਸਕਦੇ ਆ, ਸਮਾਜਿਕ ਤੌਰ ਤੇ ਵਧੀਆ ਬੋਲ ਸਕਦੇ ਆ, ਤੇ ਜੇ ਆਪਾਂ ਰਾਜਸੀ ਤੌਰ ਤੇ ਲੈ ਲਈਏ ਤਾਂ ਉੱਥੇ ਵਧੀਆ ਬੋਲ ਸਕਦੇ
ਜੀ। ਹਾਂ ਵੀ ਚੰਗੇ ਪੜ੍ਹੇ ਲਿਖੇ ਹੋਏ ਹੈ।
ਚੰਗੇ ਪੜ੍ਹੇ ਲਿਖੇ ਬੰਦੇ ਨੇ।
ਜੀ।
ਹੁਣ ਉਹਨਾਂ ਨੇ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਜੇ ਇਆਲੀ ਦੇ ਗਲੇ ਥੱਲੋਂ ਗੱਲ ਨਹੀਂ ਉਤਰਦੀ ਤਾਂ ਕੀ ਕਰ ਸਕਦੇ? ਕਿਉਂ? ਇਆਲੀ ਤੇ ਇਕਬਾਲ ਸਿੰਘ ਝੂੰਦਾ
ਜੀ।
ਤੇ ਸ਼ਾਇਦ ਸੰਤਾ ਸਿੰਘ ਮਹਿਤਪੁਰੀ ਦੇ ਨਾਲ ਹੋਵੇ, ਇਹਨਾਂ ਦੀ ਇਹ ਖਾਸ ਸੀ ਕਿ ਬੀਬੀ ਜਿਹੜੀ ਸਤਵੰਤ ਕੌਰ ਆ ਉਹ ਪ੍ਰਧਾਨ ਬਣੇ। ਤੇ ਬੀਬੀ ਸਤਵੰਤ ਕੌਰ ਇਸ ਲਈ ਤਿਆਰ ਨਹੀਂ ਸੀ, ਉਹ ਕਹਿੰਦੇ ਕਿ ਮੈਂ ਪੋਲੀਟੀਕਲ ਤੌਰ ਤੇ ਨਹੀਂ, ਮੈਂ ਧਾਰਮਿਕ ਤੌਰ ਤੇ ਤੁਹਾਡੇ ਨਾਲ ਵਿਚਰੂੰਗੀ, ਤੇ ਇਹ ਉਹਨੂੰ ਪ੍ਰਧਾਨ ਬਣਾਉਣਾ ਚਾਹੁੰਦੇ ਸੀ।
ਜੀ। ਜੀ।
ਲੇਕਿਨ ਬਾਕੀ ਜਿਹੜੇ ਸਾਡੇ ਹੈਗੇ ਸੀ ਬਾਬਾ ਸੇਵਾ ਸਿੰਘ ਹੋਰੀ ਰਾਮਪੁਰ ਖੇੜੇ ਵਾਲੇ, ਫਿਰ ਰਵਿੰਦਰ ਸਿੰਘ ਹੋਰੀ, ਪ੍ਰੇਮ ਸਿੰਘ ਚੰਦੂ ਮਾਜਰਾ ਹੋਰੀ, ਪਰਮਿੰਦਰ ਸਿੰਘ ਢੀਂਡਸਾ ਹੋਰੀ, ਗੋਬਿੰਦ ਸਿੰਘ ਲੌਂਗੋਵਾਲ ਹੋਰੀ, ਬੀਬੀ ਜਗੀਰ, ਇਹ ਸਾਰੇ ਇਸ ਹੱਕ 'ਚ ਸੀ ਕਿ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਜਾਵੇ।
ਜੀ। ਜੀ। ਜੀ।
ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਆਪਣੀ ਪਹਿਲੀ ਸਪੀਚ ਦੇ ਵਿੱਚ ਜਿਹੜੀ 11 ਤਰੀਕ ਨੂੰ ਪ੍ਰਧਾਨਗੀ ਕਹੀ ਗੱਲ ਸੀ, ਉਹਨਾਂ ਕਿਹਾ ਸੀ ਕਿ ਪਹਿਲੀ ਗੱਲ ਤੇ ਇਹ ਹੈ ਕਿ ਮੈਨੂੰ ਪੌੜੀ ਚੜਾ ਕੇ, ਮੈਨੂੰ ਕਿਤੇ ਕੋਠੇ ਚੜਾ ਕੇ ਪੌੜੀ ਨਾ ਖਿੱਚੀ।
ਜੀ।
ਨਾਲ ਲਫ਼ਜ਼ ਵੱਜੇ ਸੀ, ਵਰਤੇ ਸੀ, ਮੇਰੇ ਗਲ 'ਚ ਡਹਿ ਨਾ ਪਾ ਦੇ ਕੁਛ,
ਜੀ।
ਕੋਈ ਇਹ ਨਾ ਕਹਿ ਦੇ ਇਸ ਗੱਲ ਤੇ ਨਹੀਂ ਬੋਲਣਾ, ਇਸ ਗੱਲ ਤੇ ਨਹੀਂ ਬੋਲਣਾ। ਡਹਿ ਪਾਉਣਾ ਤੁਹਾਨੂੰ ਪਤਾ ਹੀ ਹੈ ਕੀ ਹੁੰਦਾ। ਡਹਿ ਆਮ ਤੌਰ ਤੇ ਪਿੰਡਾਂ 'ਚ ਹੁੰਦਾ ਜੀ, ਕਈ ਗਾਵਾਂ ਜਿਹੜੀਆਂ ਬੜੀਆਂ ਭੂਤਰੀਆਂ ਹੁੰਦੀਆਂ ਸੀ ਨਵੀਆਂ ਨਵੀਆਂ, ਤੇ ਉਹ ਖਲੋਂਦੀਆਂ ਨਹੀਂ ਸੀ।
ਹਾਂਜੀ।
ਉਹਨਾਂ ਨੂੰ ਠੀਕ ਕਰਨ ਵਾਸਤੇ ਉਹਨਾਂ ਦੇ ਗਲ 'ਚ ਇੱਕ ਲੱਕੜ ਲਟਕਾ ਦਿੱਤੀ ਜਾਂਦੀ ਸੀਗੀ, ਤੇ ਜਦੋਂ ਉਹ ਭੱਜਦੀਆਂ ਸੀ ਤੇ ਉਹ ਗੋਡਿਆਂ ਤੇ ਵੱਜਦੀਆਂ ਸੀ, ਭੱਜਦੀਆਂ ਨਹੀਂ ਸੀ, ਉਹ ਖਰਾਬ ਨਹੀਂ ਸੀ ਕਰਦੇ ਸੀ।
ਜੀ।
ਉਹ ਡਹਿ ਹੁੰਦਾ ਸੀ ਤੇ ਡਹਿ ਨਾ ਪਾ ਦੇ, ਰੁਕਾਵਟ ਪਾਉਣ ਵਾਸਤੇ, ਰੁਕਾਵਟ ਕਹਿੰਦੇ ਰੁਕਾਵਟ ਪਾਉਣ ਵਾਸਤੇ।
ਜੀ।
ਇਹਨਾਂ ਨੇ ਇਹ ਵੀ ਗੱਲ ਕਹੀ, ਲੇਕਿਨ ਉੱਥੇ ਸਾਰਿਆਂ ਨੇ ਦੋ ਦੋ ਹੱਥ ਖੜੇ ਕਰਕੇ ਤੇ ਇਹਨਾਂ ਨੂੰ ਪ੍ਰਵਾਨਗੀ ਦਿੱਤੀ ਤੇ ਲੋਕਾਂ ਨੇ ਇੱਕ ਆਸ ਬੱਝੀ ਸੀ ਵੀ ਪੁਨਰ ਸੁਰਜੀਤ ਅਕਾਲੀ ਦਲ ਕੁਛ ਨਾ ਕੁਛ ਕ੍ਰਾਂਤੀਕਾਰੀ ਕੰਮ ਕਰੂਗਾ।
ਹਾਂਜੀ।
ਤੇ ਕ੍ਰਾਂਤੀਕਾਰੀ ਕਰਨਾ ਕੀ ਸੀ, ਇਹਦੀ ਭਰੂਣ ਹੱਤਿਆ।
ਜੀ।
ਪਹਿਲਾਂ ਜੰਮਣ ਤੋਂ ਪਹਿਲੇ ਅਜੇ ਤੱਕ ਇਹਨਾਂ ਦੀ ਆਪਣੀ ਜਿਹੜੀ ਆ ਪੂਰੀ ਦੀ ਪੂਰੀ ਬੋਡੀ ਨਹੀਂ ਬਣੀ, ਜ਼ਿਲ੍ਹਾ ਜਥੇਦਾਰ ਨਹੀਂ ਬਣਾਇਆ ਗਿਆ, ਪੀਐਸਸੀ ਨਹੀਂ ਬਣਾਈ ਗਈ, ਇਹਦੀ ਕੀਤਾ ਕੁਝ ਵੀ ਨਹੀਂ, ਗੋਲੇ ਚ ਪੂਣੀ ਨਹੀਂ ਕੱਟੀ।
ਜੀ।
ਜਿਨ੍ਹਾਂ ਲੋਕਾਂ ਦੀ, ਜਿਨ੍ਹਾਂ ਲੀਡਰਾਂ ਦੀ ਡਿਊਟੀ ਲਗਾਈ ਗਈ ਸੀ, ਉਹਨਾਂ ਲੀਡਰਾਂ ਨੇ ਕੱਖ ਨਹੀਂ ਕੀਤਾ 4 ਮਹੀਨਿਆਂ ਦੇ ਵਿੱਚ।
ਜੀ।
ਉਹ ਕਿਹਦੀ ਵੇਟ ਕਰ ਰਹੇ ਇਹ ਨਹੀਂ ਪਤਾ। ਵੇਖੋ, ਪ੍ਰਧਾਨ ਨੇ ਆਪਣੇ ਨਾਲ ਤਾਂ ਕੁਝ ਕਰਨਾ ਨਹੀਂ, ਉਹ ਤਾਂ ਆਪ ਕਹਿੰਦਾ ਮੇਰਾ ਪੋਲੀਟੀਕਲ ਪਿਛੋਕੜ ਨਹੀਂ। ਜਿਹੜੇ ਪੋਲੀਟੀਕਲ ਬੰਦਿਆਂ ਦੀ ਬਣਾਈ ਗਈ ਸੀ ਕਮੇਟੀ ਵੀ ਲਓ ਤੁਸੀਂ ਬਣਾਓ, ਨਾ ਕੀਤਾ ਹੀ ਕੱਖ ਨਹੀਂ।
ਜੀ।
ਉਹ ਆਪਸ ਵਿੱਚ ਲੜੀ ਜਾਂਦੇ ਜੀ, ਮੇਰਾ ਬੰਦਾ ਪ੍ਰਧਾਨ ਹੋ ਜੀ, ਮੇਰਾ ਬੰਦਾ ਲਓ ਜੀ, ਮੇਰਾ ਬੰਦਾ। ਭਾਈ ਬੰਦੇ ਸਾਰੇ ਤੁਹਾਡੇ ਜੀ, ਜਿਹੜਾ ਮਰਜ਼ੀ ਲਾ ਦਿਓ, ਕਾਬਲ ਬੰਦਾ ਲਾਓ ਜਿਹੜਾ ਕੰਮ ਕਰਨ ਵਾਲਾ ਬੰਦਾ ਹੈ।
ਜੀ।
ਪਿਛਲੇ 3 ਮਹੀਨਿਆਂ ਦੇ ਵਿੱਚ ਮੈਨੂੰ ਇਹ ਵਿਖਾ ਦਿਓ ਇਹਨਾਂ ਦੇ ਕਿਹੜੇ ਲੀਡਰ ਨੇ ਜਾ ਕੇ ਬਕਾਇਦਾ ਤੌਰ ਤੇ ਕੋਈ 5-700 ਦਾ ਇਕੱਠ ਕੀਤਾ ਤੇ ਪ੍ਰਧਾਨ ਨੂੰ ਕਿਹਾ ਹੋਇਆ ਕਿ ਬੋਲ ਇੱਥੇ ਕੀਤਾ ਨਾ ਇਕੱਠ, ਕੋਈ ਇਕੱਠ ਨਹੀਂ ਕੀਤਾ।
ਜੀ।
ਹੁਣ ਇਹ ਗੱਲਾਂ ਜੋ ਸਾਹਮਣੇ ਆਈਆਂ ਵਾ ਤੇ ਕਿਸੇ ਨੂੰ ਵੀ ਜਿਹੜਾ ਵਾ ਉਹ ਗੱਲ ਨਹੀਂ ਅੱਗੇ ਆ ਰਹੀ ਕਿ ਅਸੀਂ ਕਹੀਏ ਹੁਣ।
ਜੀ।
ਹੁਣ ਇਹ ਆਉਣ ਵਾਲੇ ਦਿਨਾਂ 'ਚ ਇਹਨਾਂ ਨੇ ਇੱਕ ਮਤਾ ਪਾਸ ਕੀਤਾ ਵੀ ਆਪਾਂ 1 ਜਨਵਰੀ ਤੋਂ ਇਹਨਾਂ ਨੂੰ ਫਿਰ ਜ਼ਿਲ੍ਹਾਵਾਰ ਮੀਟਿੰਗਾਂ ਕਰਾਂਗੇ ਤੇ ਰੈਲੀਆਂ ਕਰਾਂਗੇ। ਤੇ ਰੈਲੀਆਂ ਕਰਦੇ ਕਿ ਨਹੀਂ ਕਰਦੇ ਇਹ ਸਾਨੂੰ ਨਹੀਂ ਪਤਾ ਇਸ ਗੱਲ ਦਾ। ਲੇਕਿਨ ਆਹ ਜਿਹੜੀ ਇਹਨਾਂ ਦੀ ਲੜਾਈ ਸੀ ਜਿਹੜੀ ਛੇੜ ਦਿੱਤੀ ਸੀ ਬਿਨਾਂ ਕਿਸੇ ਵਿਸ਼ੇ ਤੋਂ, ਬਿਨਾਂ ਕਿਸੇ ਗੱਲ ਤੋਂ ਮਨਪ੍ਰੀਤ ਇਆਲੀ ਨੇ, ਤੇ ਮਨਪ੍ਰੀਤ ਇਆਲੀ ਨੂੰ ਇਹ ਦੱਸ ਦਿਆਂ ਮੈਂ ਵੀ ਤੂੰ ਇਹ ਮਤ ਸੋਚੀ ਵੀ ਇਹਨਾਂ ਦੀ ਸਪੋਰਟ ਦੇ ਬਗੈਰ ਤੂੰ ਅੱਗੇ ਜਿੱਤ ਜਾਏਗਾ।
ਜੀ, ਜੀ।
ਅੱਗੇ ਜਦੋਂ 2012 ਜਿੱਤਿਆ ਇਆਲੀ, ਤੇ ਇਆਲੀ ਨੂੰ ਉਦੋਂ ਸਪੋਰਟ ਕੀਤੀ ਸੀ, ਬੀਜੇਪੀ ਦੀ ਵੀ ਸਪੋਰਟ ਸੀ ਤੇ ਅਕਾਲੀ ਦਲ ਇਕੱਠਾ ਸੀ, ਪੂਰੀ ਸਪੋਰਟ ਸੀ।
ਹਾਂਜੀ, ਹਾਂਜੀ।
2017 ਤੇ ਹਰਿੰਦਰ ਸਿੰਘ ਫੂਲਕਾ ਤੋਂ aam aadmi party ਦੇ ਉਮੀਦਵਾਰ ਤੋਂ ਹਾਰ ਜਾਂਦਾ ਵਾ।
ਜੀ ਜੀ।
ਫਿਰ 2019 ਜਦੋਂ 19 ਚ ਅਸਤੀਫਾ ਦੇ ਦਿੰਦੇ ਤੇ 19 ਚ ਫਿਰ ਦੁਬਾਰਾ ਚੋਣ ਹੁੰਦੀ ਆ। ਇੱਥੇ ਕੈਪਟਨ ਦਾ ਸਿੱਪਾ ਸਾਰ ਇੱਕ ਸੰਦੀਪ ਸੰਧੂ, ਜਿਹਦਾ ਇੱਥੋਂ ਦੇ ਦਾਖਾ ਹਲਕੇ ਨਾਲ ਕੋਈ ਲੈਣਾ ਦੇਣਾ ਨਹੀਂ, ਖੜਾ ਕੀਤਾ ਜਾਂਦਾ ਤੇ ਲੋਕ ਨੂੰ ਹਰਾ ਦਿੰਦੇ।
ਜੀ।
ਅਸੀਂ ਇਹ ਵੀ ਗੱਲ ਨਹੀਂ ਕਹਿੰਦੇ ਵੀ ਇਹਨਾਂ ਦਾ ਜਿਹੜਾ ਹੈਗਾ ਵਾ ਆਪਣਾ ਕੋਈ ਆਧਾਰ ਨਹੀਂ, ਆਪਣਾ ਆਧਾਰ ਹੈਗਾ ਵਾ, ਬੰਦੇ ਵਧੀਆ ਨੇ, ਇਮਾਨਦਾਰ ਨੇ, ਇਹਨਾਂ ਤੇ ਕੋਈ ਦੋਸ਼ ਨਹੀਂ ਇਹੋ ਜਿਹਾ ਲੱਗਾ ਵੀ ਇਹ ਲੁੱਟ ਕੇ ਖਾ ਗਏ, ਇਹ ਦੋਸ਼ ਕੋਈ ਲੱਗਾ ਨਾ ਕੁਛ।
ਜੀ
ਲੇਕਿਨ ਇਹ ਗੱਲ ਕਹਿਣੀ ਜੀ ਮੈਂ ਪੁਨਰ ਸੁਰਜੀਤ ਅਕਾਲੀ ਦਲ ਦਾ ਹਿੱਸਾ ਨਹੀਂ, ਤੇ ਕੱਲ ਫਿਰ ਇੱਕ ਪੱਤਰਕਾਰ ਨਾਲ ਗੱਲਬਾਤ ਕਰਦੇ ਮੰਨ ਗਿਆ ਜੀ ਮੈਂ ਹਿੱਸਾ ਉਹਦਾ ਜੀ, ਮੈਂ ਮਿੱਥੋਂ ਜਿਹੜੇ ਉਹ ਗਲਤ ਜੋ ਕੁਛ ਹੈ ਪਹਿਲਾਂ ਗਲਤ ਹੈ।
ਜੀ।
ਹੁਣ ਉਹ ਜਿਹੜੀ ਮੀਟਿੰਗ ਇਹਨਾਂ ਦੀ ਹੋਈ ਆ, ਉਸ ਮੀਟਿੰਗ ਦੇ ਵਿੱਚ ਖਰੀਆਂ ਖਰੀਆਂ ਸੁਣਾਈਆਂ ਗਈਆਂ ਲੀਡਰਾਂ ਨੂੰ ਸਾਰਿਆਂ ਨੂੰ। ਤੁਸੀਂ ਵੇਖੋ ਹੁਣਾਂ ਦੇ ਵਿੱਚ ਇਹਨਾਂ ਨੇ ਕਿਹਾ ਭਾਈ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕੋਲ ਇੱਕ ਅਨਾਉਂਸਮੈਂਟ ਕਰਾਤੀ ਕਿ ਅਸੀਂ 10 ਕਰੋੜ ਰੁਪਈਏ ਜਾ ਕੇ ਗਰੀਬਾਂ 'ਚ ਵੰਡਾਂਗੇ ਤੇ ਹੜ੍ਹ ਭਰੋਸੇ ਦੇ ਵਿੱਚ।
ਜੀ। ਜੀ।
ਕਿਹਾ ਸੀ ਸੁਰਜੀਤ ਸਿੰਘ ਰੱਖੜੇ ਦੇ ਕਹਿਣ, ਇਹਦੇ ਕਹਿਣ ਦੇ ਉੱਤੇ।
ਹਾਂਜੀ।
ਲੇਕਿਨ ਅੱਜ ਤੱਕ ਦੱਸਣ ਸੀ ਕਿੰਨੇ ਪੈਸੇ ਵੰਡੇ ਜਾ ਕੇ ਉੱਥੇ।
ਹੂੰ।
ਗ੍ਰੰਥੀਆਂ ਨੂੰ ਕਿਹਾ ਸੀ ਅਸੀਂ 50 ਕਿੰਨੇ ਦਿੱਤੇ ਹੁਣ ਤੱਕ? ਮੇਰੇ ਖਿਆਲ ਬਹੁਤਾ ਨਹੀਂ ਤੇ 6-7 ਲੱਖ ਰੁਪਏ ਵੰਡਿਆ ਹੋਊਗਾ, ਬਾਕੀ ਇੱਥੇ ਕੋਈ ਨਹੀਂ ਵੰਡਿਆ, ਕੋਈ ਪੈਸਾ ਕਿਸੇ ਨੇ ਦਿੱਤਾ। ਜੇ ਨਹੀਂ ਵੰਡਣੇ ਤਾਂ ਨਾ ਵੰਡੋ, ਜੇ ਅਨਾਉਂਸ ਕਿਉਂ ਕਰਦੇ ਤੁਸੀਂ?
ਜੀ।
ਪਾਰਟੀ ਦੀ ਤੇ ਲੀਡਰ ਦੀ ਬਦਨਾਮੀ ਤੁਸੀਂ ਕਿਉਂ ਕਰਾਉਂਦੇ ਤੁਸੀਂ? ਹਾਲੀ ਕਿ ਜਿਹੜੇ ਰੱਖੜੇ ਨੇ ਉਹਨਾਂ ਦੇ ਕੋਲੇ ਬੜਾ ਕੁਛ ਹੈਗਾ ਵਾ।
ਜੀ।
ਉਹਨਾਂ ਵਾਸਤੇ 5-10 ਕਰੋੜ ਰੁਪਈਆ ਜਿਹੜਾ ਉਹ 5-10 ਰੁਪਈਏ ਦੇ ਬਰਾਬਰ ਆ।
ਜੀ।
ਲੇਕਿਨ ਤੁਹਾਨੂੰ ਪਤਾ ਦਿਲ ਵੀ ਹੁੰਦੇ ਨੇ ਆਪੋ ਆਪਣੇ। ਤੁਹਾਨੂੰ ਇਹ ਵੀ ਦੱਸ ਦਿਆਂ ਵੀ ਜਿਹੜੇ ਰੱਖੜੇ ਨਾ, ਉਹ ਗਏ ਸੀਗੇ congress ਸ਼ਾਮਲ ਹੋਣ ਵਾਸਤੇ।
ਹਾਂਜੀ, ਜੀ।
congress ਦੇ ਮੁੱਖ ਮੰਤਰੀ ਨੂੰ ਜਦੋਂ ਮਿਲੇ ਨੇ ਹਰਚਰਨ ਸਿੰਘ ਨੂੰ, ਤਾਂ ਉਹ ਬੰਦਾ ਸਿੱਧਾ ਸਾਦਾ ਸੀਗਾ।
ਜੀ।
ਉਹ ਬੰਦਾ ਸਿਰ ਤੇ ਉਹਨੇ ਪੱਗ ਜੀ ਬੱਧੀ ਤੇ ਉਦਾਂ ਹੀ ਪੱਗ ਨਹੀਂ ਬੱਧੀ, ਪਰਨਾ ਜਿਹਾ ਬੱਧਾ ਤਾਂ ਕੇ ਬਹਿ ਗਿਆ।
ਹਾਂਜੀ।
ਤੇ ਉਹਨੂੰ ਕਹਿੰਦੇ ਜੀ ਤੁਸੀਂ ਬੁਲਾਓ ਜੀ CM ਸਾਹਿਬ ਨੂੰ ਬੁਲਾਓ ਤੇ ਅਸੀਂ ਗੱਲ ਕਰੀ ਜਾਈਏ ਅਸੀਂ।
ਜੀ।
ਉਹ ਕਹਿੰਦਾ ਮੈਂ CM ਯਾਰ ਮੇਰਾ ਹੀ ਨਾਂ ਯਾਰ। ਉਹਨੇ ਅੱਛਾ ਅੱਛਾ ਸਤਿ ਗੱਲ ਰਹੀ। ਜਦੋਂ ਇਸ ਗੱਲ ਦਾ ਪਤਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਲੱਗਾ ਕਿ ਇੱਕ ਬੜੀ ਮੋਟੀ ਅਸਾਮੀ ਹੈ ਉਹ ਸਾਡੇ ਹੱਥੋਂ ਨਿਕਲਦੀ, ਤੋਂ ਇਹਨਾਂ ਦੇ ਘਰ ਚਲੇ ਗਏ, ਭਾਈ ਤੁਸੀਂ ਸਾਡੇ ਵਾਲੇ ਪਾਸੇ ਹੋ, ਤੁਹਾਨੂੰ ਅਸੀਂ ਅਕਾਲੀ ਦਲ ਸ਼ਾਮਲ ਕਰਦੇ, ਟਿਕਟ ਵੀ ਦਿਆਂਗੇ ਤੇ ਜਿੱਤ ਕੇ ਤੇ ਮੰਤਰੀ ਬਣਾਵਾਂਗੇ।
ਜੀ, ਜੀ।
ਇਹ ਇਲੈਕਸ਼ਨ ਹਾਰ ਜਾਂਦੇ ਆ ਤੇ ਬਾਦਲ ਸਾਹਿਬ ਫਿਰ ਘਰ ਦਿੰਦੇ ਬਤੌਰ ਮੁੱਖ ਮੰਤਰੀ ਤੁਸੀਂ ਇਸ ਚੇਅਰਮੈਨੀ ਕਿਹੜੀ ਲੈਣੀ
ਜੀ।
ਉਦੋਂ ਫਰਾਖਦਿਲੀ ਵਿਖਾਉਂਦੇ ਵੀ ਸਾਨੂੰ ਚੇਅਰਮੈਨੀ ਦੀ ਕੋਈ ਲੋੜ ਨਹੀਂ, ਬਾਦਲ ਸਾਹਿਬ ਤੁਸੀਂ ਮੁੱਖ ਮੰਤਰੀ, ਤੁਸੀਂ ਮੁੱਖ ਮੰਤਰੀ ਹੋ। ਇਹਨਾਂ ਦਾ ਸਤਿਕਾਰ ਕਾਫੀ ਹੁੰਦਾ ਉੱਥੇ
ਜੀ।
ਇਸ ਕਰਕੇ ਇਹਨਾਂ ਨੂੰ ਬਾਦਲ ਸਾਹਿਬ ਆਪ ਸਿਆਸਤ ਲੈ ਕੇ ਆਏ। ਇਹਨਾਂ ਦਾ ਸਿਆਸਤ ਦਾ ਬਹੁਤਾ ਲੈਣਾ ਦੇਣਾ ਨਹੀਂ ਸੀਗਾ। ਇਹਨਾਂ ਦੇ ਜਿਹੜੇ ਫਾਦਰ ਕਰਤਾਰ ਸਿੰਘ ਸੀ ਉਹ ਬੜੇ ਸਮਾਜ ਸੇਵੀ ਸੀ।
ਜੀ।
ਉਹ ਗਰੀਬਾਂ ਦੀ ਮਦਦ ਕਰਨਾ ਆਪਣਾ ਧਰਮ ਸਮਝਦੇ ਸੀ ਤੇ ਇੱਥੇ ਹੁਣ ਗਰੀਬਾਂ ਦੀ ਮਦਦ ਕੀਤੀ ਕੀ ਨਹੀਂ ਕੀਤੀ, ਅਨਾਉਂਸਮੈਂਟ ਕਰਕੇ ਵੀ ਤੁਸੀਂ ਜਿਹੜਾ ਕੁਛ ਸਵਾਰਿਆ ਨਹੀਂ, ਜਾਂ ਤੇ ਘੱਟੋ ਘੱਟ ਦਿਓ ਨਾ ਲੋਕਾਂ ਨੂੰ ਵੀ ਅਸੀਂ ਆਹ ਕੁਛ ਕੀਤਾ ਜੀ, ਅਸੀਂ ਇੱਥੇ ਵੇਖੋ ਜੀ ਇੱਥੇ ਇੰਨੇ ਪੈਸੇ ਵੰਡੇ ਆਏ ਤੇ ਪੈਸੇ ਤਾਂ ਕੋਈ ਕੀਤਾ ਤੇ ਹੈ ਨਹੀਂ।
ਹਾਂਜੀ।
ਇਸ ਕਰਕੇ ਜਿਹੜਾ ਇਹ ਅਕਾਲੀ ਦਲ ਪੁਨਰ ਸੁਰਜੀਤ ਹੈ, ਇਹਨੂੰ ਕਈ ਪੁਨਰ ਸੁਰਜੀਤ ਹੋਣਾ ਪਊਗਾ ਆਪਣੇ ਆਪ ਨੂੰ। ਨਾ ਇਹਨਾਂ ਠੀਕ ਰੱਖਿਆ ਪੁਨਰ ਸੁਰਜੀਤ, ਇਹਨਾਂ ਨੂੰ ਪੁਨਰ ਸੁਰਜੀਤ ਆਪਣਾ ਕਰਨਾ ਪਊਗਾ ਤੇ ਫੇਰ ਹੀ ਇਹਨਾਂ ਦਾ ਕੁਛ ਬਣੂਗਾ। ਅਦਰਵਾਈਜ਼ ਜੇ ਏਦਾਂ ਤੁਰੇ ਫਿਰਦੇ ਨੇ ਫਿਰ ਕੱਖ ਨਹੀਂ ਬਣਨਾ ਇਹਨਾਂ ਨੂੰ। ਜੀ
ਤੁਹਾਨੂੰ ਪੱਟੀ ਸਾਹਿਬ ਕੁਛ ਲੱਗਦਾ ਵੀ ਪੁਨਰ ਸੁਰਜੀਤ ਜਿਹੜਾ ਹੈਗਾ ਇਹ 2027 ਦੇ ਵਿੱਚ ਕੁਛ ਬੇੜਾ ਪਾਰ ਲੱਗੇਗਾ ਇਹਨਾਂ ਦਾ?
2002 ਦੇ ਵਿੱਚ ਜਿਹੜੀ ਇਲੈਕਸ਼ਨ ਹੋਈ ਸੀ ਨਾ, ਸਰਬ ਸ਼੍ਰੋਮਣੀ ਅਕਾਲੀ ਦਲ ਨੇ ਚੋਣ ਲੜੀ ਸੀਗੀ।
ਹਾਂਜੀ।
ਆਪਣੇ ਮਾਨਯੋਗ ਟੋਹੜਾ ਸਾਹਿਬ ਨੇ।
ਹਾਂਜੀ।
ਤੇ ਟੋਹੜਾ ਸਾਹਿਬ ਨੂੰ ਚੋਣ ਲੜੀ ਸੀ ਤੇ ਟੋਹੜਾ ਸਾਹਿਬ ਨੇ 5 ਕੇ 6% ਵੋਟਾਂ ਖੜੀਆਂ ਸੀ ਤੇ ਅਕਾਲੀ ਦਲ ਨੂੰ ਹਰਾਤਾ ਸੀ।
ਜੀ।
ਇਹ ਘੱਟੋ ਘੱਟ ਜੇ ਜਿੱਤਣ ਦੀ ਸਮਰੱਥਾ ਨਹੀਂ ਰੱਖਦੇ ਤੇ ਹਰਾਉਣ ਦੀ ਸਮਰੱਥਾ ਜ਼ਰੂਰ ਰੱਖਣਗੇ। ਤਰਨ ਤਾਰਨ ਦੀ ਜਿਹੜੀ ਚੋਣ ਹੋਈ ਆ, ਉਦੋਂ ਬਾਅਦ ਬਾਦਲ ਦਲ ਨੂੰ ਥੋੜਾ ਜਿਹਾ ਹੁਲਾਰਾ ਜ਼ਰੂਰ ਮਿਲਿਆ, ਨੂੰ ਕੁਝ ਲੀਡਰ ਦੇ ਪਾਸੇ ਗਏ ਨਹੀਂ, ਗਾਂਹ ਜਾਣਗੇ।
ਜੀ।
ਲੇਕਿਨ ਜੇ ਇਹਨਾਂ ਨੇ ਆਪਣੀ ਲੀਕ ਵੇਖੋ, ਇਹ ਆਲੀ ਨੇ ਕਿਆਲੀ ਨੂੰ ਇਹ ਚਾਹੀਦਾ ਸੀਗਾ ਵੀ ਇਸ ਜਿਹੜੀ ਲੀਕ ਹੈ ਨਾ ਲੀਕ, ਉਹ ਲੱਗੇ ਵੱਡੀ ਲੀਕ ਹੋ ਦੇ, ਇਹਨਾਂ ਆਪਣੀ ਛੋਟੀ ਲੀਕ ਨੂੰ ਕੱਟਣਾ ਸ਼ੁਰੂ ਕਰਤਾ।
ਜੀ।
ਇਸ ਕਰਕੇ ਜੇ ਤੇ ਇਹ ਆਪਣੇ ਚੰਗੀ ਤਰ੍ਹਾਂ ਪਾਰਟੀ ਨੂੰ ਜਿਹੜਾ ਸੀ ਉਹ ਪੂਰੀ ਤਰ੍ਹਾਂ ਫਾਰਮ ਕਰਨ ਵਿੱਚ ਕਾਮਯਾਬ ਹੋ ਗਏ, ਜ਼ਿਲ੍ਹਾ ਜਥੇਬੰਦ ਬਣਾਉਣ 'ਚ ਕਾਮਯਾਬ ਹੋ ਗਏ, ਪਾਰਟੀ ਦੀਆਂ ਮੀਟਿੰਗਾਂ ਕਰਨ 'ਚ ਕਾਮਯਾਬ ਹੋ ਗਏ, ਜੰਗੀ ਪੱਧਰ ਤੇ ਕੰਮ ਕਰਨ ਹੋ ਗਏ, ਤੇ ਫਿਰ ਤੇ ਇਹਨਾਂ ਦਾ ਕੁਛ ਨਾ ਕੁਛ ਬਣ ਜੂਗਾ ਜ਼ਰੂਰ।
ਜੀ। ਜੀ।
ਤੇ ਜੇ ਨਹੀਂ ਤੇ ਫਿਰ ਅੱਲਾ ਅੱਲਾ ਖੈਰ ਸੱਲਾ ਤੇ ਹੈ ਹੀ ਹੈ।
ਜੀ।
ਜੀ।
ਪੱਟੀ ਸਾਹਿਬ, ਜਿਸ ਤਰ੍ਹਾਂ ਬਿਕਰਮਜੀਤ ਸਿੰਘ ਮਜੀਠੀਆ ਦੀ ਜ਼ਮਾਨਤ ਬਾਰੇ ਤੁਸੀਂ ਕੀ ਕਹੋਗੇ?
ਵੇਖੋ, ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਬਾਰੇ ਉਸੇ ਹਾਈ ਕੋਰਟ ਨੇ ਜ਼ਮਾਨਤ ਰੱਦ ਕੀਤੀ ਜਿਹੜੀ ਹਾਈ ਕੋਰਟ ਨੇ ਆਪ ਇੰਨੀ ਗੱਲ ਕਹੀ ਸੀ ਕਿ ਜਦੋਂ ਚਲਾਨ ਪੇਸ਼ ਹੋ ਗਿਆ ਵਾ, ਇਨਵੈਸਟੀਗੇਸ਼ਨ ਕੰਪਲੀਟ ਹੋ ਗਈ ਹੈ, ਤੇ ਫਿਰ ਜ਼ਮਾਨਤ ਦੇਣ 'ਚ ਤੁਹਾਨੂੰ ਇਤਰਾਜ਼ ਕੀ ਹੈ ਸਰਕਾਰ ਨੂੰ?
ਹਾਂਜੀ। ਜੀ।
ਉਸੇ ਹੀ ਹਾਈ ਕੋਰਟ ਨੇ ਬੇਲ ਉਹਨਾਂ ਦੀ ਰੱਦ ਕੀਤੀ ਹੈ।
ਜੀ।
ਇਸ ਬਣਾ ਤੇ ਰੱਦ ਕੀਤੀ ਹੈ ਵੀ ਅਜੇ ਇਨਵੈਸਟੀਗੇਸ਼ਨ ਜਾਰੀ ਹੈ।
ਜੀ।
ਸੁਪਰੀਮ ਕੋਰਟ ਦੇ ਵਿੱਚ ਹੀ ਪਲੀ ਇਹੋ ਲਈ ਜਾਊਗੀ ਕਿ ਅਜੇ ਇਨਵੈਸਟੀਗੇਸ਼ਨ ਜਾਰੀ ਹੈ। ਜਿਹੜਾ ਇਹਦਾ ਸਾਲਾ ਗਜਪਤ ਸਿੰਘ ਹੈ, ਜਿਹਨੂੰ 120 ਬੀ ਇਹਨਾਂ ਨਾਲ ਰੱਖ ਲਿਆ, ਜੇ ਇਹਨਾਂ ਦੀ ਪਤਨੀ ਹੈ, ਇਹ ਆ ਇੱਕ ਉਹ ਠੇਕੇਦਾਰ ਜਿਹੜਾ ਬਣਾਇਆ ਸੀ ਇਹਨਾਂ ਨੇ ਹਰਪ੍ਰੀਤ ਸਿੰਘ ਗੁਲਾਟੀ, ਇੱਕ ਅਮਨਦੀਪ ਸਿੰਘ, ਉਹ ਕਹਿੰਦੇ ਇਹਨਾਂ ਸਾਰਿਆਂ ਦੀ ਪੁੱਛ ਪੜਤਾਲ ਬਿਕਰਮ ਮਜੀਠੀਆ ਦੇ ਅੰਮ੍ਰਿਤਸਰ ਵਾਲੇ ਬਿਠਾ ਕੇ ਕਰਨੀ ਹੈ, ਸਾਰੀ ਇਨਵੈਸਟੀਗੇਸ਼ਨ ਜਾਰੀ।
ਹਾਂਜੀ। ਜੀ।
ਜੇ ਤੇ ਸੁਪਰੀਮ ਕੋਰਟ ਦੇ ਖਾਨੇ 'ਚ ਉਹ ਇਨਵੈਸਟੀਗੇਸ਼ਨ ਜਾਰੀ ਵਾਲਾ ਜਿਹੜਾ ਸੀ ਆ ਉਹ ਫਾਂਡਾ ਬਹਿ ਗਿਆ, ਫਿਰ ਤੇ ਜ਼ਮਾਨਤ ਨਹੀਂ ਹੁੰਦੀ।
ਜੀ।
ਤੇ ਜੇ ਉਹਨਾਂ ਨੇ ਆਖਿਆ ਵੀ ਜੇ ਹੁਣ ਤੱਕ ਤੁਹਾਡੀ ਚਲਾਨ ਵੀ ਪੇਸ਼ ਹੋ ਗਿਆ ਵਾ ਤੇ ਇਨਵੈਸਟੀਗੇਸ਼ਨ ਵੀ ਹੋ ਗਈ ਆ, ਤੇ ਫਿਰ ਜ਼ਮਾਨਤ ਦੇ ਤੁਸੀਂ ਰਿਟਰਨ ਤੋਂ ਪਾਉਂਦੇ, ਤੇ ਨਾਲੇ ਮਾਮਲਾ ਜਿਹੜਾ ਵਾ ਉਹ 540 ਦੀ 700 ਕਰੋੜ ਦਾ ਮਾਮਲਾ ਵਾ।
ਜੀ।
ਕਰੋੜਾਂ ਦੀ ਗੱਲ ਇਹਦੇ ਕਰਕੇ ਛੇਤੀ ਕੀਤਾ ਮੇਰੇ ਕੋਲ ਜ਼ਮਾਨਤ ਲੈਣੀ ਨਹੀਂ ਸੁਪਰੀਮ ਕੋਰਟ ਨੇ ਵੀ। ਫਿਰ ਵੀ ਆਪਣਾ 50-50 ਲੈ ਕੇ ਚੱਲਦੇ ਚਾਂਸ, ਸ਼ਾਇਦ ਕਿਤੇ ਮਿਹਰਬਾਨ ਕਈ ਜੱਜ ਹੁੰਦੇ ਵੀ ਇਹ ਜ਼ਮਾਨਤ ਦਾ ਹੱਕ ਬਣਦਾ, ਜ਼ਮਾਨਤ ਦਿਓ ਤੁਸੀਂ, ਬਾਅਦ ਚ ਕੇਸ ਜੋ ਡਿਸਾਈਡ ਵੇਖੀ ਨਹੀਂ
ਜੀ।
ਜੀ।
ਪੱਟੀ ਸਾਹਿਬ, ਜਿਸ ਤਰ੍ਹਾਂ ਐਮਪੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਪਰੋਲ ਦੀ ਅਰਜ਼ੀ ਹੈਗੀ ਸੀ, ਹਾਈ ਕੋਰਟ ਦੇ ਵੱਲੋਂ ਰੱਦ ਵੀ ਕੀਤੀ ਗਈ, ਤੇ ਹੁਣ ਉਹਨਾਂ ਨੂੰ ਜਿਹੜੀ ਆਸ ਸੀਗੀ ਉਹ ਸਾਰੀ ਆਸ ਟੁੱਟ ਚੁੱਕੀ ਹੈ ਉਹਨਾਂ ਦੀ, ਕੀ ਕਹੋਗੇ?
3 ਦਿਨ ਜਿਹੜੀ ਵਕੀਲਾਂ ਦੀ ਸਟ੍ਰਾਈਕ ਹੋਈ ਹੈ ਜੀ, ਉਹ ਇੱਕ ਬੜੀ ਵੱਡੀ ਅੜਚਨ ਸੀ ਉਹਦੇ ਵਿੱਚ।
ਜੀ।
ਜੇ ਉਹ 3 ਦਿਨ ਸਟ੍ਰਾਈਕ ਨਾ ਹੁੰਦੀ ਤੇ ਜਿਹੜੀ ਹਾਈ ਕੋਰਟ ਸੀ ਇਹਨਾਂ ਨੂੰ 1-2 ਦਿਨ ਜਿਹੜੀ ਕਸਟੋਡੀਅਨ ਪਰੋਲ ਦੇਣ ਲਈ ਤਿਆਰ ਸੀ।
ਜੀ।
ਹੁਣ ਜਿਸ ਦਿਨ ਸਟ੍ਰਾਈਕ 19 ਨੂੰ ਇਹ ਖਤਮ ਹੋ ਜਾਣਾ ਸੀਗਾ ਸੈਸ਼ਨ, ਤੇ 18 ਨੂੰ ਇਹਨਾਂ ਦੀ ਪਰੋਲ ਤੇ ਹਾਈ ਕੋਰਟ ਨੇ ਫਿਰ ਕਹਿ ਦਿੱਤਾ ਜੀ ਹੁਣ ਜੇ ਤੁਸੀਂ ਹੈਲੀਕਾਪਟਰ ਭੇਜੋ ਵੀ 10 ਘੰਟੇ ਹੋ ਤੇ 10 ਘੰਟੇ ਜਾਣ ਲੱਗ ਜਾਂਦੇ ਨੇ,
ਜੀ।
ਤੇ ਇੰਨੇ ਸਮੇਂ 'ਚ ਬੰਦਾ ਉੱਥੋਂ ਲਿਆਂਦਾ ਨਹੀਂ ਜਾ ਸਕਦਾ, ਤੇ ਇਸ ਕਰਕੇ ਹਾਲ ਦੀ ਘੜੀ ਇਹਨਾਂ ਨੂੰ ਪਰੋਲ ਨਹੀਂ ਦਿੱਤੀ ਜਾਂਦੀ ਤੇ ਇਹਨਾਂ ਦੀ ਐਪਲੀਕੇਸ਼ਨ ਜਿਹੜੀ ਸੀ ਇਸ ਬਣਾ ਤੇ ਖਾਰਜ ਕਰਤੀ ਕਿ ਸਮਾਂ ਹੀ ਨਹੀਂ ਹੈਗਾ ਹੁਣ ਜੀ ਪਰੋਲ ਦੇਣ ਦਾ ਇਹਨਾਂ ਨੂੰ।
ਜੀ।
ਸਾਨੂੰ ਉਮੀਦ ਹੈ ਕਿ ਜੇ ਸਮੇਂ ਸਿਰ ਇਹਨਾਂ ਨੇ ਫਰਵਰੀ ਦੇ ਵਿੱਚ ਜਦੋਂ ਇਜਲਾਸ ਹੋਣਾ ਵਾ ਸਾਡਾ ਬਜਟ
ਜੀ।
ਇਜਲਾਸ ਦੇ ਵਿੱਚ ਜੇ ਸਮੇਂ ਸਿਰ ਇਹਨਾਂ ਨੇ ਐਪਲੀਕੇਸ਼ਨ ਦੇ ਦਿੱਤੀ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਉਮੀਦ ਆ ਕਿ ਸ਼ਾਇਦ ਇਹਨਾਂ ਨੂੰ ਪੈਰੋਲ ਜਿਹੜੀ ਕਸਟੋਡੀਅਨ ਪੈਰੋਲ ਦੇ ਦੇਗੀ ਜਾਂ ਵੈਸੇ ਪੈਰੋਲ ਦੇ ਦੇਗੀ, ਕਿਉਂਕਿ 23 ਅਪ੍ਰੈਲ 2023 ਨੂੰ ਇਹਨਾਂ ਦੇ ਉੱਤੇ ਲਗਾਈ ਗਈ ਸੀਗੀ NSA।
ਜੀ।
ਤੇ 2 ਸਾਲ ਤੁਸੀਂ ਲਗਾਤਾਰ ਲਗਾ ਸਕਦੇ ਹੋ ਤੇ ਤੀਜੇ ਸਾਲ ਹੀ ਜੇ ਤੀਜੇ ਸਾਲ ਲਗਾ ਸਕਦੇ ਹੋ ਤੇ ਫਿਰ ਉਹ ਬੰਦਾ ਕਿਸੇ ਅਦਾਲਤ ਦਾ ਸਹਾਰਾ ਲੈ ਸਕਦਾ।
ਜੀ।
ਤੇ 2 ਸਾਲ ਤੱਕ ਕੋਈ ਮਾਈਕਰ ਸੁਣਦਾ ਹੀ ਨਹੀਂ ਨਾ ਇੱਥੇ।
ਪੱਟੀ ਸਾਹਿਬ। ਜੀ।
NSA ਤੇ ਜਿਹੜਾ NSA ਉਹਦੇ ਮੁਤਾਬਕ ਜਿਹੜਾ ਵਾ 2 ਸਾਲ ਤੱਕ ਤੁਸੀਂ ਕਿਤੇ ਐਪਲੀਕੇਸ਼ਨ ਤੱਕ ਨਹੀਂ ਦੇ ਸਕਦੇ।
ਜੀ।
ਤੇ ਇਸ ਕਰਕੇ ਇਹਨਾਂ 2 ਸਾਲ ਤੋਂ ਬਾਅਦ ਐਪਲੀਕੇਸ਼ਨ ਦਿੱਤੀ ਹੈ ਤੇ ਦੇਰ ਵੀ ਲੱਗੀ, ਤੇ ਚੌਥੇ ਸਾਲ NSA ਜਿਹੜੀ ਆ ਉਹ ਲਾਉਣੀ ਥੋੜ੍ਹੀ ਜਿਹੀ ਜੇ ਲਾ ਲੈਣ ਤੇ ਫਿਰ ਕੋਰਟ ਤੋੜ ਦਿੰਦੀ ਉਹਨੂੰ, ਕੋਰਟ ਖਤਮ ਕਰ ਦਿੰਦੀ ਉਹਨੂੰ।
ਪੱਟੀ ਸਾਹਿਬ, ਵੀਡੀਓ ਕਾਨਫਰੰਸਿੰਗ ਦੇ ਰਾਹੀਂ ਅੰਮ੍ਰਿਤਪਾਲ ਦੀ ਗੱਲਬਾਤ ਵੀ ਹੋਈ ਨਾ ਉੱਥੇ ਕੋਰਟ ਦੇ ਵਿੱਚ?
ਨਹੀਂ, ਕੋਰਟ 'ਚ ਗੱਲਬਾਤ ਉਹਨਾਂ ਦੀ ਹੋਈ ਹੈ, ਵਿੱਚ ਵੀ ਹੋਈ ਹੈ, ਲੇਕਿਨ ਉਹਨਾਂ ਨੂੰ ਇਹ ਗੱਲ ਕਹੀ ਗਈ ਸੀ ਵੀ ਜਿਹੜਾ ਸਰਕਾਰੀ ਧਿਰ ਹੈ ਉਹਨਾਂ ਦੀ ਅਜੇ ਬਹਿਸ ਕੰਪਲੀਟ ਨਹੀਂ ਹੋਈ,
ਹਾਂਜੀ। ਜੀ।
ਉਹਨਾਂ ਨੂੰ ਆਪਣੀ ਬਹਿਸ ਕੰਪਲੀਟ ਕਰ ਲੈਣ ਦਿਓ, ਫਿਰ ਤੁਹਾਡੀ ਬਿੱਲ ਬਾਰੇ ਸੋਚਣਾ ਹੀ ਹੋਏ, ਤੁਸੀਂ ਆਪਣੇ ਵਕੀਲ ਦੇ ਥਰੂ ਪੇਸ਼ ਹੋ, ਤੁਹਾਡੇ ਵਕੀਲ ਅੱਗੇ ਪੇਸ਼ ਹੁੰਦੇ ਨੇ।
ਜੀ।
ਤੇ ਮੈਂ ਤੁਹਾਨੂੰ ਇਹੀ ਗੱਲ ਕਹੀ ਨਾ, ਜੇ ਵਕੀਲਾਂ ਦੀ ਸਟ੍ਰਾਈਕ ਤੇ ਨਾਲ ਰਹਿੰਦੀ ਤੇ ਫਿਰ ਸ਼ਾਇਦ 1-2 ਦਿਨ ਦੀ ਇਹਨਾਂ ਨੂੰ ਪਰੋਲ ਮਿਲ ਜਾਣੀ ਸੀ ਉੱਥੇ।
ਜੀ।
ਤੇ ਵਿੱਚ ਵੀ ਪੇਸ਼ ਹੋਇਆ। ਜੇ ਅਸੀਂ ਕਹੀਏ, ਉਹਨਾਂ ਨੇ ਗੱਲ ਕਹੀ ਸੀ ਵੀ ਵਰਚੁਅਲੀ ਤੁਸੀਂ ਉਹਨਾਂ ਨੂੰ ਜਿਹੜੀ ਪਾਰਲੀਮੈਂਟ ਪੇਸ਼ ਕਰਦੇ ਤਾਂ ਰਵਾਇਤ ਹੀ ਨਹੀਂ ਹੈਗੀ, ਉਹ ਪ੍ਰਕਿਰਿਆ ਹੀ ਨਹੀਂ ਇਸ ਤਰ੍ਹਾਂ ਦੀ ਪੇਸ਼ ਕਰਨ ਦੀ।
ਜੀ। ਜੀ।
ਜੀ।
ਪੱਟੀ ਸਾਹਿਬ, ਅਖੀਰਲਾ ਸਵਾਲ ਹੈਗਾ ਵੀ ਨਿਊਜ਼ੀਲੈਂਡ ਦੀ ਧਰਤੀ ਤੇ ਸਿੱਖ ਸਮੁਦਾਇ ਦੇ ਵੱਲੋਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਜਾ ਰਿਹਾ ਸੀਗਾ, ਕਹਿੰਦੇ ਵੀ ਉੱਥੋਂ ਦੇ ਈਸਾਈ ਗਰੁੱਪਾਂ ਨੇ ਤਿੱਖਾ ਵਿਰੋਧ ਕੀਤਾ ਸਿੱਖਾਂ ਦਾ, ਕੀ ਕਹੋਗੇ?
ਵੇਖੋ, ਜਿਹੜੇ ਨਿਊਜ਼ੀਲੈਂਡ ਦੇ ਵਿੱਚ, ਨਿਊਜ਼ੀਲੈਂਡ ਇੱਕ ਛੋਟਾ ਜਿਹਾ ਕੰਟਰੀ ਆ,
ਹਾਂਜੀ।
50 ਲੱਖ ਉਹਨਾਂ ਦੀ ਆਬਾਦੀ ਆ ਤੇ ਉੱਥੇ ਵਿਦੇਸ਼ੀ ਵੀ ਬਹੁਤ, ਮੁਸਲਮਾਨ ਵੀ ਹੈਗੇ, ਈਸਾਈ ਵੀ ਹੈਗੇ ਵਾ, ਬੋਧੀ ਵੀ ਹੈਗੇ ਆ, ਜੈਨੀ ਵੀ ਹੈਗੇ ਆ, ਸਾਡੇ ਵੀ ਹੈਗੇ, ਸਿੱਖ ਵੀ ਹੈਗੇ।
ਇਮਾਨਦਾਰੀ ਉੱਥੇ ਇੰਨੀ ਕਿ ਜਿਹਦੇ ਲੋਕ ਆਪਣੇ ਘਰਾਂ ਨੂੰ ਜਿੰਦਰੇ ਨਹੀਂ ਮਾਰਦੇ,
ਅੱਛਾ ਜੀ, ਇੱਥੋਂ ਤੱਕ ਹੈ।
ਖੁੱਲੇ ਰਹਿੰਦੇ ਨਹੀਂ, ਕੋਈ ਕਿਤੇ ਨਹੀਂ, ਕੋਈ ਚੋਰੀ ਚਕਾਰੀ ਕਿਸੇ ਪ੍ਰਕਾਰ ਦੀ ਨਹੀਂ ਹੈਗੀ।
ਅੱਛਾ ਜੀ।
ਹਾਂ, ਸ਼ਾਂਤ ਜਿਹਾ ਕੰਟਰੀ ਆ, ਸਾਫ਼ ਸੁਥਰਾ ਕੰਟਰੀ ਆ। ਕਰੋਨਾ ਪੀਰੀਅਡ ਜਿਹੜੀ ਉੱਥੋਂ ਦੀ ਜਿਹੜੀ ਲੱਗੀ ਸੀ ਪ੍ਰਧਾਨ ਮੰਤਰੀ ਸੀ ਜੇਹੰਡਾ ਕੀ ਨਾਂ ਸੀ ਉਹਦਾ, ਜਿਸ ਤਰੀਕੇ ਨਾਲ ਉਹਨੇ ਉੱਥੇ ਆਪਣੇ ਪ੍ਰਬੰਧ ਕੀਤੇ ਸੀ ਇੱਕ ਵਿਲੱਖਣ ਪ੍ਰਕਾਰ ਦੇ ਸੀ।
ਜੀ।
ਹੁਣ ਜਦੋਂ ਉਹਨੇ ਉੱਥੇ ਆਪਣੇ ਪ੍ਰਬੰਧ ਕੀਤੇ, ਉਹਨੇ ਬਹੁਤ ਵਧੀਆ ਪ੍ਰਬੰਧ ਕੀਤੇ ਸੀ, ਸਭ ਤੋਂ ਘੱਟ ਨੁਕਸਾਨ ਉੱਥੇ ਹੋਇਆ ਸੀ।
ਜੀ।
ਉੱਥੋਂ ਦੀ ਸਰਕਾਰ ਨੇ, ਉੱਥੋਂ ਦੀ ਪੁਲਿਸ ਨੇ, ਉੱਥੋਂ ਦੇ ਪ੍ਰਸ਼ਾਸਨ ਨੇ ਨਗਰ ਕੀਰਤਨ ਦੀ ਹਰ ਸਾਲ ਜਿਹੜੀ ਉਹ ਇਜਾਜ਼ਤ ਦਿੰਦੀ ਆ ਕਿ ਤੁਸੀਂ ਨਗਰ ਕੀਰਤਨ ਕੱਢ ਸਕਦੇ ਹੋ।
ਹਾਂਜੀ।
ਤੇ ਜਦੋਂ ਨਗਰ ਕੀਰਤਨ ਕੱਢ ਕੇ ਵਾਪਸ ਆ ਰਹੇ ਸੀਗੇ, ਗੁਰਦੁਆਰੇ ਤੋਂ 200-250 ਮੀਟਰ ਦੇ ਕਰੀਬ 20-25 ਨੌਜਵਾਨ ਆਏ ਤੇ ਇਹਨਾਂ ਨੇ ਉਹਦਾ ਵਿਰੋਧ ਕੀਤਾ। ਦੇਖ ਲਓ,
ਜੀ।
ਜੇ ਪੁਲਿਸ ਵਾਲੇ ਦੋ ਤਿੰਨ ਖੜੇ ਨੇ, ਉਹ ਨਾ ਉਹਨੂੰ ਅੱਗੇ ਜਾਂਦੇ ਨਾ ਉਹਨੂੰ ਅੱਗੇ ਜਾਣ ਦਿੰਦੇ।
ਜੀ।
ਮੁੜ ਕੇ ਪੁਲਿਸ ਵੱਡੀ ਗਿਣਤੀ ਚ ਆਉਂਦੀ ਹੈ। ਪੁਲਿਸ ਫਿਰ ਜਿਹੜਾ ਸੀ ਉਹ ਮਨੁੱਖੀ ਚਿੰਨ੍ਹ ਬਣਾ ਕੇ ਤੇ ਨਗਰ ਕੀਰਤਨ ਨੂੰ ਬਾ ਇੱਜ਼ਤ ਤੇ ਬੜੀ ਸ਼ਾਂਤਮਈ ਤਰੀਕੇ ਨਾਲ ਗੁਰਦੁਆਰੇ ਤੱਕ ਜਾਣ ਦੀ ਇਜਾਜ਼ਤ ਦਿੰਦੀ।
ਜੀ।
ਹੁਣ ਜਿਹੜੇ ਇਹ ਬੰਦੇ 20-25 ਲੋਕ ਆ, ਇਹਨਾਂ ਨੇ ਪਹਿਲਾਂ ਵੀ ਉੱਥੇ ਗੜਬੜ ਕੀਤੀ ਸੀ। ਉੱਥੇ ਇਹਨਾਂ ਨੇ ਜਿਹੜੇ ਵੱਖ ਵੱਖ ਧਰਮਾਂ ਦੇ ਲੋਕ ਰਹਿੰਦੇ, ਉਹਨਾਂ ਦੇ ਝੰਡੇ ਸਾੜੇ ਸੀ ਇਹਨਾਂ ਦੇ।
ਜੀ।
ਸਾਰੇ ਨਹੀਂ, ਇੱਕ ਕੁਛ ਬੰਦੇ ਇਹੋ ਜਿਹੇ ਗੰਦੇ ਹਰ ਜਗ੍ਹਾ ਹੁੰਦੇ ਹੁੰਦੇ ਆ।
ਜੀ।
ਤੇ ਇਹਨਾਂ ਨੇ ਉੱਥੇ ਵਿਰੋਧ ਕੀਤਾ ਵੀ ਅਸੀਂ ਇੱਥੇ ਤੁਹਾਨੂੰ ਇਹ ਨਗਰ ਕੀਰਤਨ ਨਹੀਂ ਕੱਢਣ ਦੇਂਗੇ, ਤੁਸੀਂ ਆਪਣੇ ਕੰਟਰੀ ਵਾਪਸ ਜਾਓ। ਭਾਈ ਉੱਥੋਂ ਦੀ ਸਰਕਾਰ ਨੇ ਅਲਾਉ ਕੀਤਾ, ਇਹਨਾਂ ਨੂੰ ਰਹਿਣ ਵਾਸਤੇ ਦਿੱਤਾ, ਉਹ ਵਰਕ ਪਰਮਿਟ ਦਿੱਤਾ, ਕਈਆਂ ਨੂੰ ਸਿਟੀਜ਼ਨਸ਼ਿਪ ਵੀ ਦਿੱਤੀ ਉੱਥੇ।
ਜੀ।
ਇਸ ਕਰਕੇ ਉਹਦਾ ਵਿਰੋਧ ਜਿਹੜਾ ਸੀ, ਮੈਂ ਇਹ ਗੱਲ ਕਹੂੰਗਾ ਕਿ ਅਸੀਂ ਲੋਕਾਂ ਨੂੰ ਅਜੇ ਤੱਕ ਦੱਸ ਨਹੀਂ ਸਕੇ ਸਿੱਖੀ ਹੈ ਕੀ ਹੈ, ਸਿੱਖ ਹੈ ਕੀ ਹੈ।
ਨਹੀਂ ਪੱਟੀ ਸਾਹਿਬ ਜੀ, ਉਹ ਲੋਕਾਂ ਦੀ ਉੱਥੋਂ ਦੀ ਨਾਰਾਜ਼ਗੀ ਇਹ ਤਾਂ ਨਹੀਂ ਹੈਗੀ ਵੀ ਇਹਨਾਂ ਲੋਕਾਂ ਨੂੰ ਕੱਢੋ ਇੱਥੋਂ ਨਿਊਜ਼ੀਲੈਂਡ ਤੋਂ?
ਨਹੀਂ, ਮੈਂ ਤਾਂ ਗੱਲ ਕਹਿ ਕਿਸੇ ਦੇ ਆਪਣੇ ਦੇਸ਼ ਵਾਪਸ ਜਾਓ, ਮੈਂ ਕਿਹਾ ਨਹੀਂ ਗੱਲ ਕਹੀ ਹੈ। ਤੇ ਬੰਦੇ ਕਿੰਨੇ 25,
ਜੀ ਜੀ ਜੀ।
ਕੋਈ ਵੱਡਾ ਸਮੁਦਾਇ ਤੇ ਹੈ ਨਹੀਂ ਨਾ ਵੀ 200-400 500 ਬੰਦਾ ਉੱਥੇ ਆਇਆ ਹੋਵੇ।
ਹਾਂਜੀ।
20-25 ਬੰਦੇ ਆ ਕੇ ਸ਼ਰਾਰਤੀ ਆ ਕੇ ਉੱਥੇ ਸ਼ਰਾਰਤ ਕਰਦੇ, ਉਹਦੇ ਹੱਥ ਸਰਕਾਰ ਕੋਈ ਕਰੂਗੀ ਕਾਰਵਾਈ? ਕੋਈ ਕਦੀ ਵੀ ਨਹੀਂ ਕਰੂਗੀ ਸਰਕਾਰ।
ਜੀ ਜੀ।
ਸਰਕਾਰ ਉਹਨਾਂ ਖਿਲਾਫ ਕਾਰਵਾਈ ਕਰੂਗੀ ਜੇ ਕੋਈ ਪਰਮਿਸ਼ਨ ਦਿੱਤੀ ਸੀ, ਤੁਸੀਂ ਕੌਣ ਰੋਕਣ ਵਾਲੇ?
ਹਾਂਜੀ।
ਲੇਕਿਨ ਮੈਂ ਇਹ ਗੱਲ ਕਹਿੰਦਾ ਵੀ ਸਾਡੇ ਪ੍ਰਚਾਰ 'ਚ ਕਮੀ, ਅਸੀਂ ਦੱਸ ਨਹੀਂ ਸਕੇ ਕਿ ਸਿੱਖਇਜ਼ਮ ਹੈ ਕੀ ਹੈ।
ਜੀ
ਦੁਨੀਆ ਭਰ ਦੇ ਵਿੱਚ ਸੈਕੂਲਰਿਜ਼ਮ ਜੇ ਹੈਗਾ ਤਾਂ ਉਹ ਸਿੱਖ ਧਰਮ ਦੇ ਵਿੱਚ ਹੈ।
ਜੀ।
ਅਸੀਂ ਤਾਂ ਮੁੜ ਕੇ ਬੰਦਸ਼ਾਂ ਬਣਾ ਕੇ ਅੱਜ ਵੀ ਅਸੀਂ ਵੰਡੇ ਪਏ ਬਕਾਇਦਾ ਤੌਰ ਤੇ, ਜਾਤਾਂ ਦੇ ਵੰਡੇ ਪਏ ਅਸੀਂ ਸਿੱਖ ਧਰਮ ਦੇ ਵਿੱਚ।
ਜੀ।
ਸ਼੍ਰੋਮਣੀ ਕਮੇਟੀ 'ਚ 90% ਬੰਦੇ ਜਿਹੜੇ ਨੇ ਉਹ ਜੱਟ ਸਮੁਦਾਇ ਦੇ ਨੇ।
ਜੀ।
ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਜੱਟ ਡੋਮੀਨੇਟਡ ਪਾਰਟੀ ਆ।
ਸਿਰਫ ਇਹ ਜਿਹੜੇ ਕੁਝ ਹਲਕੇ ਸਾਡੇ ਰਿਜ਼ਰਵ ਨੇ, ਜਿੱਥੇ ਇਹ ਆਪਣੇ ਭਾਈ ਭਤੀਜੇ ਵੱਲ ਖੜੇ ਨਹੀਂ ਕਰ ਸਕਦੇ, ਤੇ ਉੱਥੇ ਸਿਰਫ ਦਲਿਤ ਹੀ ਖੜੇ ਕਰਨੇ, ਉਹਨਾਂ ਨੂੰ ਇਸੇ ਦੇ ਨਾਲ ਰੱਖੇ ਤੇ ਉੱਥੇ ਵੀ ਆਪਣੇ ਭਰਾ ਭਤੀਜੇ ਖੜੇ ਕਰ ਦਿੰਦੇ।
ਜੀ ਜੀ।
ਇਸ ਕਰਕੇ ਅਸੀਂ ਸਿੱਖੀ ਦਾ ਪ੍ਰਚਾਰ ਹੀ ਨਹੀਂ ਕੀਤਾ, ਸਗੋਂ ਸਿੱਖੀ ਨੂੰ ਅਸੀਂ ਜਿਹੜੀ ਗੁਰੂ ਦੀ ਸਿੱਖੀ ਸੀ ਨਾ, ਉਹਦੇ 'ਚ ਅਸੀਂ ਕਈ ਕਿੰਨੀਆਂ ਖਾਮੀਆਂ ਪੈਦਾ ਕੀਤੀਆਂ, ਅਸੀਂ ਉਹਨੂੰ ਦੂਰ ਨਹੀਂ ਕੀਤਾ, ਖਾਮੀ ਹੋਰ ਪੈਦਾ ਕੀਤੀਆਂ।
ਜੀ
ਜੀ।
ਸੋ ਪੱਟੀ ਸਾਹਿਬ, ਪੰਜਾਬ ਦੇ ਮਸਲਿਆਂ ਨੂੰ ਲੈ ਕੇ ਤੁਸੀਂ ਗੱਲਬਾਤ ਲੰਬੀ ਕੀਤੀ ਹੈਗੀ ਹੈ, ਸਮਾਂ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ ਭਾਈ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਜੀ। ਵਾਹਿਗੁਰੂ।